karanaujla ''ਤੇ ਹੋਏ ਹਮਲੇ ਤੇ ਗੁਰਦਾਸ ਮਾਨ ਨੇ ਕੀਤੀ ਨਿੰਦਾ, ਕਿਹਾ- ਆਪਣੇ ਕਲਾਕਾਰਾਂ ਦੀ ਇੱਜ਼ਤ ਕਰਨੀ ਸਿੱਖੋ। ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਬਾਬਾ ਬੋਹੜ ਮੰਨੇ ਜਾਣ ਵਾਲੇ ਗਾਇਕ ਗੁਰਦਾਸ ਮਾਨ ਨੇ ਆਪਣੇ ਇੱਕ ਸ਼ੋਅ ਦੌਰਾਨ ਕਰਨ ਔਜਲਾ ਨਾਲ ਵਾਪਰੀ ਇੱਕ ਘਟਨਾ ਦਾ ਵਿਰੋਧ ਕਰਦੇ ਹੋਏ ਨਜ਼ਰ ਆਏ। ਦਰਅਸਲ ਹਾਲ ਹੀ ਵਿੱਚ ਗੁਰਦਾਸ ਮਾਨ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਕਰਨ ਔਜਲਾ ਤੇ ਹੋਏ ਹਮਲੇ ਦੀ ਨਿੰਦਿਆ ਕਰਦੇ ਹੋਏ ਨਜ਼ਰ ਆ ਰਹੇ ਹੈ ਤੇ ਫੈਨਸ ਨੂੰ ਖਾਸ ਅਪੀਲ ਕਰਦੇ ਹੋਏ ਵੀ ਦਿਖੇ। ਵਾਇਰਲ ਹੋ ਰਹੀ ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਮਾਨ ਸਾਹਿਬ ਆਖਦੇ ਹਨ ਕਿ ਤੁਸੀਂ ਆਪਣੇ ਚਹੇਤੇ ਕਲਾਕਾਰਾਂ ਦੇ ਸ਼ੋਅ ਤੇ ਪਹੁੰਚ ਜਾਂਦੇ ਹੋ, ਕਲਾਕਾਰ ਦੂਰੋਂ ਦੂਰੋਂ ਚੱਲ ਕੇ ਤੁਹਾਡਾ ਮਨੋਰੰਜਨ ਕਰਦੇ ਹਨ, ਤੁਸੀਂ ਕਲਾਕਾਰ ਦਾ ਇੱਜ਼ਤ ਕੀਤੀ ਹੈ ਤੇ ਕਲਾਕਾਰ ਤੁਹਾਡੀ। ਗੁਰਦਾਸ ਮਾਨ ਅੱਗੇ ਕਹਿੰਦੇ ਹਨ ਕਿ ਮੈਨੂੰ ਪਤਾ ਲੱਗਾ ਕਿ ਕਰਨ ਔਜਲਾ ਨਾਲ ਵਿਦੇਸ਼ ਦੇ ਵਿੱਚ ਜੋ ਘਟਨਾ ਵਾਪਰੀ, ਉਸ ਦੇ ਸ਼ੋਅ ਦੇ ਵਿੱਚ ਲੱਖਾਂ ਲੋਕ ਮੌਜੂਦ ਸਨ, ਕੁੜੀਆਂ ਵੀ ਸਨ। ਮਾਨ ਸਾਹਿਬ ਨੇ ਕਿਹਾ, ਕਿੰਨਾ ਪਿਆਰ ਸਤਿਕਾਰ ਮਿਲਿਆ ਹੋਵੇਗਾ ਉਸ ਨੂੰ। ਗੁਰਦਾਸ ਮਾਨ ਨੇ ਕਿਹਾ ਕਿ ਆਪਣੇ ਕਲਾਕਾਰ ਦੀ, ਸਾਧੂ ਸੰਤ ਦੀ ਅਤੇ ਧੀ ਭੈਣ ਦੀ ਇੱਜ਼ਤ ਕਰਨਾ ਸਿੱਖੋ, ਕਿਉਂਕਿ ਇਹ ਸਭ ਦੇ ਸਾਂਝੇ ਹੁੰਦੇ ਹਨ। ਜੇਕਰ ਤੁਸੀਂ ਇਹਨਾਂ ਦੀ ਇੱਜ਼ਤ ਸਤਿਕਾਰ ਦੇਵੋਗੇ ਤਾਂ ਹੀ ਤੁਹਾਨੂੰ ਦੋਗਣਾ ਮਾਣ ਤੇ ਸਤਿਕਾਰ ਮਿਲੇਗਾ। ਜਿਵੇਂ ਕਰਨ ਔਜਲਾ ਦੇ ਨਾਲ ਹੋਇਆ, ਉਹ ਚੰਗਾ ਨਹੀਂ ਸੀ। ਦੱਸ ਦਈਏ ਕਿ ਗੁਰਦਾਸ ਮਾਨ ਗਾਇਕੀ ਦੇ ਨਾਲ ਨਾਲ ਆਪਣੇ ਵਿਚਾਰਾਂ ਨੂੰ ਲੈ ਕੇ ਅਕਸਰ ਫੈਨਸ ਨਾਲ ਸਾਂਝਾ ਕਰਦੇ ਹਨ ਤੇ ਵੱਖ-ਵੱਖ ਮੁੱਦਿਆਂ ਤੇ ਆਪਣੇ ਵਿਚਾਰ ਨੂੰ ਸਾਂਝਾ ਕਰਦੇ ਨੇ। ਤੁਹਾਡੀ ਕੀ ਰਾਏ ਹੈ ਗੁਰਦਾਸ ਮਾਨ ਦੇ ਸਟੇਟਮੈਂਟ ਦੇ ਉੱਤੇ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝਾ ਕਰੋ।
ਬਾਹਰ ਮੈਨੂੰ ਪਤਾ ਲੱਗਿਆ ਸੀਗਾ ਕਰਨ ਔਜਲਾ ਦੇ ਉੱਤੇ ਕਿਸ ਤਰ੍ਹਾਂ ਦਾ ਵਤੀਵਾ ਹੋਇਆ, ਵਤੀਰਾ ਹੋਇਆ, ਮੈਨੂੰ ਅੱਛਾ ਨਹੀਂ ਲੱਗਿਆ। ਕਲਾਕਾਰ ਤੁਹਾਡੇ ਵਾਸਤੇ ਇੰਨੀ ਦੂਰੋਂ ਚੱਲ ਕੇ ਗਿਆ, ਤੁਸੀਂ ਉਹਦੀ ਇੰਤਜ਼ਾਰ ਕੀਤੀ, ਉਸ ਨੇ ਤੁਹਾਡੀ ਇੰਤਜ਼ਾਰ ਕੀਤੀ ਕਿ ਯਾਰ ਮੈਂ ਬਾਹਰ ਪ੍ਰੋਗਰਾਮ ਕਰਾਂ। ਇੰਨੀ ਆਡੀਅੰਸ ਸੀਗੀ ਜਿਹੜੀ ਅੱਜ ਤੱਕ ਕਿਸੇ ਦੇ ਆਡੀਅੰਸ ਦੇ ਵਿੱਚ ਨਹੀਂ ਸ਼ਾਮਲ ਹੋਈ, ਔਰ ਉਹਦੇ ਵਿੱਚ ਸ਼ਾਮਲ ਕੁੜੀਆਂ ਉਸ ਦੇ ਗੀਤ ਬਕਾਇਦਾ ਨਾਲ ਨਾਲ ਗਾ ਰਹੀਆਂ ਸੀ। ਤਾਂ ਕਿੰਨਾ ਪਿਆਰ ਸਤਿਕਾਰ ਹੋ ਵੰਡਿਆ ਹੋਏਗਾ ਉਸਨੇ। ਸੋ ਆਪਣੇ ਕਲਾਕਾਰ ਦੀ, ਆਪਣੇ ਸਾਧੂ ਸੰਤਾਂ ਦੀ, ਧੀਆਂ ਧਿਆਣੀਆਂ ਦੀ, ਇਹ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ ਬਾਬਾ। ਤੁਸੀਂ ਨਹੀਂ ਕਦਰ ਕਰੋਗੇ ਤਾਂ ਹੋਰ ਕੌਣ ਕਰੂਗਾ? ਹਾਂਜੀ, ਪਲੀਜ਼ ਕਦਰ ਕਰਨੀ ਸਿੱਖੋ, ਇੱਜ਼ਤ ਕਰਨੀ ਸਿੱਖੋਗੇ, ਇੱਜ਼ਤ ਤੁਹਾਨੂੰ ਦੁੱਗਣੀ ਨਾ ਮਿਲੇ ਤਾਂ ਕਹਿ ਦੇਣਾ। ਕਿਸੇ ਨੂੰ ਸਲੀਕੇ ਨਾਲ ਮਿਲੋ, ਤਰੀਕੇ ਨਾਲ ਮਿਲੋ, ਤਹਿਜ਼ੀਬ।